ਬੀਬੀ ਜਗੀਰ ਕੌਰ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਬੀਬੀ ਜੀ, ਅੱਜ ਇੱਕ ਵੱਡਾ ਸਮਾਗਮ, ਕੀ ਇਹ ਮੰਨ ਲਈਏ ਕਿ ਅਕਾਲੀ ਦਲ ਆਫਟਰ ਆਲ ਸੁਰਜੀਤ ਹੋ ਗਿਆ?
ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਇਨ ਬਿਨ ਉਸ ਹੁਕਮਨਾਮੇ ਦੀ ਪਾਲਣਾ ਕਰਦਿਆਂ ਹੋਇਆਂ ਅੱਜ ਖਾਲਸਾ ਪੰਥ ਨੇ ਆਪਣੀ ਕਾਮਯਾਬੀ ਪ੍ਰਾਪਤ ਕੀਤੀ ਹੈ। ਇਹੀ ਲੋਕਾਂ ਦੇ ਮਨ 'ਚ ਸੀ ਵੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਵੇ। ਬਸ ਪੁਨਰ ਸੁਰਜੀਤੀ ਦੀ ਅੱਜ ਨੀਂਹ ਰੱਖੀ ਗਈ ਕਿ ਪ੍ਰਧਾਨ ਜੀ ਦੀ ਚੋਣ ਹੋ ਗਈ।
ਪਰ ਬੀਬੀ ਜੀ, ਸਵਾਲ ਇਹੀ ਹੈ ਨਾ ਕਿ ਹੁਣ ਇਹ ਅਕਾਲੀ ਦਲ ਹੈ, ਇਹਦੀ ਲਿਖ ਕੇ ਵੀ ਦੇ ਦਿੱਤਾ ਗਿਆ ਕਿ ਇਲੈਕਸ਼ਨ ਕਮਿਸ਼ਨ ਦੇ ਕੋਲ ਹੁਣ ਇੱਕ ਨਵਾਂ ਨਿਸ਼ਾਨ ਵੀ ਆਊਗਾ, ਇਹ ਵੱਖਰਾ ਧੜਾ ਬਣਦਾ ਪਿਆ ਕਿ ਕੀ ਬਣਦਾ?
ਮੈਂ ਕਿਹਾ ਜੀ, ਸ਼੍ਰੋਮਣੀ ਅਕਾਲੀ ਦਲ ਹੈ, ਉਹ ਗੱਲਾਂ ਤੁਹਾਨੂੰ ਸਮੇਂ ਨਾਲ ਲੱਗ ਜਾਣਗੀਆਂ, ਫਿਰ ਵੀ ਤੇ ਖਬਰਾਂ ਰਹਿਣ ਦਿਓ।
ਨਹੀਂ, ਅਕਾਲੀ ਦਲ ਦਾ ਤਾਂ ਤੱਕੜੀ ਦਾ ਨਿਸ਼ਾਨ ਸੀ ਕਹਿੰਦੇ।
ਫਿਰ ਖਬਰਾਂ ਆਉਣਗੀਆਂ, ਫਿਰ ਲੈ ਲਿਓ।
ਫਿਰ ਤੱਕੜੀ ਨਹੀਂ ਰਹਿਣੀ ਹੁਣ?
ਤੈਨੂੰ ਕਿਤੇ ਪਤਾ ਨਹੀਂ ਰਹਿਣੀ।
ਰਹੂਗੀ।
ਤਕੜੀ ਜਿੰਦਾਬਾਦ ਸੀ, ਜਿੰਦਾਬਾਦ ਰਹੂਗੀ।
ਸਭ ਕੁਝ ਰਹੇਗਾ। ਜਿੱਥੇ ਸ਼੍ਰੋਮਣੀ ਅਕਾਲੀ ਦਲ ਰਹੇਗਾ, ਉੱਥੇ ਹੀ ਉਹ ਰਹੇਗੀ।
ਅੱਛਾ ਬੀਬੀ, ਨਹੀਂ ਪਰ ਬੀਬੀ ਜੀ, ਨਵੇਂ ਹੁਕਮਨਾਮੇ 'ਚ ਤਾਂ ਇਹੀ ਮੈਂਸ਼ਨਡ ਹੈ ਕਿ ਚੁੱਲ੍ਹੇ ਸਮੇਟਣੇ ਸੀ।
ਇਹੀ ਕਿਹਾ ਵੀ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਪਰ ਜਥੇਦਾਰ ਗੜਗੱਜ ਸਾਹਿਬ ਨੇ ਸਾਫ਼ ਕਿਹਾ, ਪੰਜ ਮੈਂਬਰੀ ਕਮੇਟੀ ਰੱਦ ਕੀਤੀ ਜਾਂਦੀ ਹੈ, ਉਹਨੇ ਸਾਫ਼ ਕਿਹਾ।
ਕੋਈ ਰੱਦ ਨਹੀਂ ਕੀਤਾ। ਲਿਆਓ, ਦੱਸੋ ਕਿੱਥੇ ਦਾ, ਲਿਆਓ।
ਨਹੀਂ ਪਰ ਬੀਬੀ ਜੀ, ਉਹ ਸਵਾਲ ਹੀ ਇਹੀ ਚੱਕ ਰਹੇ ਆ ਨਾ ਕਿ ਉਹ ਕਹਿੰਦੇ ਚੁੱਲ੍ਹੇ ਸਮੇਟੇ ਹੀ ਨਹੀਂ ਗਏ।
ਜੀ, ਉਹ ਤੇ ਭਗੌੜੇ ਨੇ ਅਕਾਲ ਤਖਤ ਤੋਂ, ਮੰਨਦੇ ਹੀ ਨਹੀਂ ਗੇ, ਤੇ ਉਹਨਾਂ ਦੀ ਗੱਲ ਕਿਉਂ ਸੁਣ?
ਨਹੀਂ ਪਰ ਹੁਣ ਬੀਬੀ ਜੀ, ਬਾਦਲ ਸਾਹਿਬ ਨੇ ਤਾਂ ਵਾਪਸ ਦੀ ਸੱਦਾ ਵੀ ਦਿੱਤਾ ਹੈ, ਹੱਥ ਜੋੜ ਕੇ ਮਾਫੀ ਮੰਗਣ ਡਏ ਸੀ ਬਾਦਲ ਸਾਹਿਬ।
ਸਿਸਟਮ।
ਅਸੀਂ ਭਗੌੜਿਆਂ ਨਾਲ ਕਿਉਂ ਜਾਈਏ? ਅਸੀਂ ਤਾਂ ਖਾਲਸਾ ਪੰਥ ਕੋ ਰਵਾਂਗੇ।
ਉਹ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਸੀ, ਕਹਿੰਦੇ
ਅੰਮ੍ਰਿਤਪਾਲ ਦੀ
ਅਸੀਂ ਦੋ ਵਾਰ ਜੋੜ ਦੇਣੇ।
ਕਿ ਮਾਫ ਕਰ ਦਿਓ। ਬੀਬੀ ਜਗੀਰ ਕੌਰ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਬੀਬੀ ਜੀ, ਅੱਜ ਇੱਕ ਵੱਡਾ ਸਮਾਗਮ, ਕੀ ਇਹ ਮੰਨ ਲਈਏ ਕਿ ਅਕਾਲੀ ਦਲ ਆਫਟਰ ਆਲ ਸੁਰਜੀਤ ਹੋ ਗਿਆ?
ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਇਨ ਬਿਨ ਉਸ ਹੁਕਮਨਾਮੇ ਦੀ ਪਾਲਣਾ ਕਰਦਿਆਂ ਹੋਇਆਂ ਅੱਜ ਖਾਲਸਾ ਪੰਥ ਨੇ ਆਪਣੀ ਕਾਮਯਾਬੀ ਪ੍ਰਾਪਤ ਕੀਤੀ ਹੈ। ਇਹੀ ਲੋਕਾਂ ਦੇ ਮਨ 'ਚ ਸੀ ਵੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਵੇ। ਬਸ ਪੁਨਰ ਸੁਰਜੀਤੀ ਦੀ ਅੱਜ ਨੀਂਹ ਰੱਖੀ ਗਈ ਕਿ ਪ੍ਰਧਾਨ ਜੀ ਦੀ ਚੋਣ ਹੋ ਗਈ।
ਪਰ ਬੀਬੀ ਜੀ, ਸਵਾਲ ਇਹੀ ਹੈ ਨਾ ਕਿ ਹੁਣ ਇਹ ਅਕਾਲੀ ਦਲ ਹੈ, ਇਹਦੀ ਲਿਖ ਕੇ ਵੀ ਦੇ ਦਿੱਤਾ ਗਿਆ ਕਿ ਇਲੈਕਸ਼ਨ ਕਮਿਸ਼ਨ ਦੇ ਕੋਲ ਹੁਣ ਇੱਕ ਨਵਾਂ ਨਿਸ਼ਾਨ ਵੀ ਆਊਗਾ, ਇਹ ਵੱਖਰਾ ਧੜਾ ਬਣਦਾ ਪਿਆ ਕਿ ਕੀ ਬਣਦਾ?
ਮੈਂ ਕਿਹਾ ਜੀ, ਸ਼੍ਰੋਮਣੀ ਅਕਾਲੀ ਦਲ ਹੈ, ਉਹ ਗੱਲਾਂ ਤੁਹਾਨੂੰ ਸਮੇਂ ਨਾਲ ਲੱਗ ਜਾਣਗੀਆਂ, ਫਿਰ ਵੀ ਤੇ ਖਬਰਾਂ ਰਹਿਣ ਦਿਓ।
ਨਹੀਂ, ਅਕਾਲੀ ਦਲ ਦਾ ਤਾਂ ਤੱਕੜੀ ਦਾ ਨਿਸ਼ਾਨ ਸੀ ਕਹਿੰਦੇ।
ਫਿਰ ਖਬਰਾਂ ਆਉਣਗੀਆਂ, ਫਿਰ ਲੈ ਲਿਓ।
ਫਿਰ ਤੱਕੜੀ ਨਹੀਂ ਰਹਿਣੀ ਹੁਣ?
ਤੈਨੂੰ ਕਿਤੇ ਪਤਾ ਨਹੀਂ ਰਹਿਣੀ।
ਰਹੂਗੀ।
ਤਕੜੀ ਜਿੰਦਾਬਾਦ ਸੀ, ਜਿੰਦਾਬਾਦ ਰਹੂਗੀ।
ਸਭ ਕੁਝ ਰਹੇਗਾ।
ਅੱਛਾ
ਜਿੱਥੇ ਸ਼੍ਰੋਮਣੀ ਅਕਾਲੀ ਦਲ ਰਹੇਗਾ, ਉੱਥੇ ਹੀ ਉਹ ਰਹੇਗੀ।
ਨਹੀਂ ਪਰ ਬੀਬੀ ਜੀ, ਨਵੇਂ ਹੁਕਮਨਾਮੇ 'ਚ ਤਾਂ ਇਹੀ ਮੈਂਸ਼ਨਡ ਹੈ ਕਿ ਚੁੱਲ੍ਹੇ ਸਮੇਟਣੇ ਸੀ।
ਇਹੀ ਕਿਹਾ ਵੀ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਪਰ ਜਥੇਦਾਰ ਗੜਗੱਜ ਸਾਹਿਬ ਨੇ ਸਾਫ਼ ਕਿਹਾ, ਪੰਜ ਮੈਂਬਰੀ ਕਮੇਟੀ ਰੱਦ ਕੀਤੀ ਜਾਂਦੀ ਹੈ, ਉਹਨੇ ਸਾਫ਼ ਕਿਹਾ।
ਕੋਈ ਰੱਦ ਨਹੀਂ ਕੀਤਾ। ਲਿਆਓ, ਦੱਸੋ ਕਿੱਥੇ ਦਾ, ਲਿਆਓ।
ਨਹੀਂ ਪਰ ਬੀਬੀ ਜੀ, ਉਹ ਸਵਾਲ ਹੀ ਇਹੀ ਚੱਕ ਰਹੇ ਆ ਨਾ ਕਿ ਉਹ ਕਹਿੰਦੇ ਚੁੱਲ੍ਹੇ ਸਮੇਟੇ ਹੀ ਨਹੀਂ ਗਏ।
ਜੀ, ਉਹ ਤੇ ਭਗੌੜੇ ਨੇ ਅਕਾਲ ਤਖਤ ਤੋਂ, ਮੰਨਦੇ ਹੀ ਨਹੀਂ ਗੇ, ਤੇ ਉਹਨਾਂ ਦੀ ਗੱਲ ਕਿਉਂ ਸੁਣ?
ਨਹੀਂ ਪਰ ਹੁਣ ਬੀਬੀ ਜੀ, ਬਾਦਲ ਸਾਹਿਬ ਨੇ ਤਾਂ ਵਾਪਸ ਦੀ ਸੱਦਾ ਵੀ ਦਿੱਤਾ ਹੈ, ਹੱਥ ਜੋੜ ਕੇ ਮਾਫੀ ਮੰਗਣ ਡਏ ਸੀ ਬਾਦਲ ਸਾਹਿਬ।
ਸਿਸਟਮ।
ਅਸੀਂ ਭਗੌੜਿਆਂ ਨਾਲ ਕਿਉਂ ਜਾਈਏ? ਅਸੀਂ ਤਾਂ ਖਾਲਸਾ ਪੰਥ ਕੋ ਰਵਾਂਗੇ।
ਉਹ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਸੀ, ਕਹਿੰਦੇ ਕਿ ਮਾਫ ਕਰ ਦਿਓ।
ਅੰਮ੍ਰਿਤਪਾਲ ਦੀ।
ਅਸੀਂ ਦੋ ਵਾਰ ਜੋੜ ਦੇਣੇ।